ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਜਿੱਥੇ ਕਿ ਸਤਲੁਜ ਵਿੱਚ ਵੀ ਪਾਣੀ ਦਾ ਪੱਧਰ ਵਧਣ ਦੇ ਕਾਰਨ ਸਤਲੁਜ ਦੇ ਨਾਲ ਲੱਗਦੇ ਪਿੰਡਾਂ 'ਚ ਕਾਫੀ ਨੁਕਸਾਨ ਹੋ ਰਿਹਾ ਹੈ। ਉਧਰ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਦੀ ਗੱਲ ਕਰੀਏ ਤਾਂ ਇੱਥੇ ਦੇ ਨਾਲ ਲੱਗਦੇ ਕਈ ਪਿੰਡਾਂ ਦੀ ਹਜ਼ਾਰ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ, ਖਰਾਬ ਹੋ ਚੁੱਕੀ ਹੈ ਤੇ ਪਾਣੀ ਨੇ ਸੜਕਾਂ ਤੇ ਘਰਾਂ ਨੂੰ ਵੀ ਘੇਰ ਰੱਖਿਆ ਹੈ। ਸੜਕਾਂ ਤੇ ਚੱਲ ਰਿਹਾ ਪਾਣੀ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਹੁਣ ਹਾਲਾਤ ਬਦਤਰ ਤੋਂ ਬਦਤਰ ਹੁੰਦੇ ਜਾ ਰਹੇ ਨੇ। ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਉਹਨਾਂ ਦੀ ਸਾਰ ਲੈਣ ਲਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਵੀ ਨਹੀਂ ਪਹੁੰਚਿਆ। ਬੇਸ਼ੱਕ ਸਿਹਤ ਵਿਭਾਗ ਦੀਆਂ ਟੀਮਾਂ ਜ਼ਰੂਰ ਉੱਥੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਕਿ ਪ੍ਰਸ਼ਾਸਨਿਕ ਅਧਿਕਾਰੀ ਨਾ ਹੋਣ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਪ੍ਰਸ਼ਾਸਨ ਵੱਲੋਂ ਨਾ ਕੀਤੇ ਹੋਣ ਤੇ ਲੋਕ ਆਪਣੇ ਹੀ ਪੱਧਰ ਤੇ ਪਾਣੀ ਰੋਕਣ ਦੇ ਇੰਤਜ਼ਾਮ ਕਰ ਰਹੇ ਨੇ, ਪਰ ਉਹ ਵੀ ਕਾਫੀ ਸਾਬਿਤ ਨਹੀਂ ਹੋ ਰਹੇ ਕਿਉਂਕਿ ਪਾਣੀ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਹੈ। ਉਹਨਾਂ ਦੀ ਲੋਕਾਂ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ, ਪਰ ਮਿੱਟੀ ਜਾਂ ਰੇਤਾ ਜੋ ਭਰ ਕੇ ਉਹ ਗੱਟੇ ਉੱਥੇ ਰੱਖ ਰਹੇ ਨੇ, ਉਹ ਵੀ ਘੱਟ ਪੈ ਰਹੇ ਨੇ ਕਿਉਂਕਿ ਪਾਣੀ ਦਾ ਬਹਾਵ ਤੇਜ਼ ਹੋਣ ਦੇ ਕਾਰਨ ਪਾਣੀ ਉੱਪਰੋਂ ਦੀ ਲੰਘ ਰਿਹਾ, ਉਹਨਾਂ ਨੂੰ ਤੋੜ ਰਿਹਾ ਹੈ। ਜਿਸ ਦੇ ਚੱਲਦੇ ਹੁਣ ਪਿੰਡ ਵਾਲਿਆਂ ਨੂੰ ਬਸ ਇੱਕ ਪਰਮਾਤਮਾ ਦਾ ਹੀ ਆਸਰਾ ਹੈ।
ਪਾਣੀ ਦੇ ਕੀ ਹਾਲਾਤ ਨਜ਼ਰ ਆ ਰਹੇ ਆ?
ਇਹ ਵੀਰ ਜੀ ਕੁਤਬਦੀਨ ਦਾ ਇਲਾਕਾ ਜੀ, ਪਾਣੀ ਦਾ ਜਾਣੀ ਕਿ ਇੱਕ ਵਾਰੀ ਲਹਿ ਗਿਆ ਸੀ, ਹੁਣ ਫਿਰ ਕਾਫੀ ਪਾਣੀ ਛੱਡਤਾ, ਵੱਧ ਗਿਆ ਜੀ ਪਾਣੀ। ਹੁਣ ਤਾਂ ਲੋਕਾਂ ਦੇ ਜਾਣੀ ਕਿ ਵੀ ਘਰਾਂ ਦੇ ਵਿੱਚੋਂ ਆਪਦੇ ਬਾਹਰ ਆਉਣਾ ਸ਼ੁਰੂ ਹੋ ਗਏ ਆ, ਵੀ ਡਰ ਦਾ ਮਾਹੌਲ ਫਿਰ ਬਣ ਗਿਆ ਜੀ। ਔਖਾ ਹੋ ਗਿਆ ਇਹ ਜਿਹੜਾ ਨੀਵੇਂ ਥਾਂ ਕੁਤਬਦੀਨ ਦੇ ਥੱਲੜਾ ਬੰਨਾ ਹੈ, ਉਧਰ ਤੋਂ ਪਾਣੀ ਉਛਲ ਕੇ ਕਾਫੀ ਲੋਕੀ ਬਾਹਰ ਨੂੰ ਆ ਰਹੇ, ਬੰਨ ਵਾਲੀ ਸਾਈਡ ਨੂੰ ਆ ਰਹੇ ਜੀ।
ਕਿੰਨੇ ਪਿੰਡ ਹੈਗੇ ਆ ਇੱਧਰਲੇ ਪਾਸੇ ਜਿਹੜੀ?
ਇੱਧਰ ਜੀ ਤਕਰੀਬਨ ਹੀ ਧੀਰਾ ਹੀ ਘਰੇ ਤੱਕਰ ਬੰਡਾਲਾ, ਹਾਂਜੀ, 7-8 ਪਿੰਡ ਆ ਜਿਹੜੇ ਪਾਣੀ ਦੇ ਵਿੱਚ ਘਿਰ ਚੁੱਕੇ ਆ। ਕਾਫੀ ਪਾਣੀ ਹੈ ਜੀ ਇਹਨਾਂ 'ਚ।
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਗਿਆ ਕਿ ਕੋਈ ਸਾਰ ਲਈ ਕਿ?
ਪ੍ਰਸ਼ਾਸਨ ਦਾ ਹਜੇ ਤੱਕ ਆ ਵੀ ਇਸ ਬੰਨੇ ਨਹੀਂ, ਉਸ ਸਾਈਡ ਦੂਸਰੇ ਬੰਨੇ ਆਏ ਜੀ, ਵੀ ਇਸ ਬੰਨੇ ਕੁਤਬਦੀਨ ਵਾਲੀ ਸਾਈਡ ਹਜੇ ਨਹੀਂ ਆਏ ਜੀ। ਉਧਰ ਨਿਹਾਲਾ ਲਵੇਰਾ ਉਸ ਸਾਈਡ ਨੂੰ ਵੀ ਆ ਰਿਹਾ ਤੇਰਿਆ, ਜਿਹੜਾ ਇਹ ਕੁਤਬਦੀਨ ਦਾ ਇਲਾਕਾ ਇੱਥੇ ਹਜੇ ਨਹੀਂ ਪਹੁੰਚੇ।
ਇੱਥੇ
ਪਿੰਡ ਹੈਗਾ ਤੇ ਕੀ ਹਾਲਾਤ ਨੇ ਇਸ ਟਾਈਮ ਪਾਣੀ ਦੇ?
ਪਿੰਡ ਕੁਤਬਦੀਨ ਵਾਲਾ ਜੀ, ਫਿਰੋਜ਼ਪੁਰ ਦਾ ਆਖਰੀ ਪਿੰਡ ਆ ਤੇ ਜਦੋਂ ਵੀ ਪਿੱਛੋਂ ਪਾਣੀ ਆ ਜਾਂਦਾ ਸਤਲੁਜ ਦਾ ਜਾਂ ਪੌਂਗ ਡੈਮ ਦਾ, ਕਿਤੋਂ ਦਾ ਵੀ ਵੱਧਦਾ ਏ, ਉਹ ਸਾਰਾ ਆਣ ਕੇ ਸਾਡੇ ਇੱਥੇ ਆ ਜਾਂਦਾ, ਪੈਲੀਆਂ ਦੇ ਵਿੱਚ ਵੜ ਜਾਂਦਾ, ਪੈਲੀਆਂ ਝੋਨੇ ਜਿਹੜੇ ਆ ਡੁੱਬ ਜਾਂਦੇ ਆ, ਫਸਲਾਂ ਬਰਬਾਦ ਹੋ ਜਾਂਦੀਆਂ ਏ। ਹੁਣ ਵੀ 2 ਦਿਨ ਹੋ ਗਏ ਆ ਦਰਿਆ ਤੇ ਜਿੱਥੋਂ ਪਾਣੀ ਨਿਕਲਦਾ ਸੀ ਨੀਵੀਆਂ ਥਾਵਾਂ ਤੇ ਗੱਟੂ ਲਾ ਰਹੇ ਸੀ, ਸਾਡੇ ਸੇਵਾਦਾਰ ਲੱਗੇ ਸੀ, ਬੜੀ ਉਹਨਾਂ ਮਿਹਨਤ ਕੀਤੀ ਆ, ਪਰ ਨਹੀਂ, ਫਿਰ ਪਾਣੀ ਦਾ ਵਹਾਅ ਜਿਹੜਾ ਜ਼ਿਆਦਾ ਹੋਣ ਕਰਕੇ ਗੱਟੂ ਜਿਹੜੇ ਉਹਨਾਂ ਦੇ ਉੱਪਰੋਂ ਦੀ ਪਾਣੀ ਹੋ ਗਿਆ, ਬੇਵੱਸ ਹੋ ਗਈ ਤੇ ਅੱਜ ਜਿਹੜਾ ਉਹ ਕੰਮ ਠੱਪ ਕੀਤਾ ਸੀ।
ਤੇ ਹੁਣ ਕੀ ਹਾਲਾਤ ਨੇ ਇਸ ਟਾਈਮ ਪਾਣੀ ਦੇ, ਜੇ ਘਰਾਂ ਦੀ ਗੱਲ ਕੀਤੀ ਜਾਵੇ, ਸੜਕਾਂ ਦੀ ਗੱਲ ਕੀਤੀ ਜਾਵੇ, ਖੇਤਾਂ ਦੀ ਗੱਲ ਕੀਤੀ ਜਾਵੇ?
ਆਹ ਵੇਖ ਲਓ ਜੀ, ਸੜਕਾਂ ਦੇ ਉੱਤੋਂ ਦੀ ਪਾਣੀ ਵਗ ਰਿਹਾ ਹੈ ਤੇ ਖੇਤਾਂ ਦੇ ਵਿੱਚ ਝੋਨੇ ਡੁੱਬੇ ਹੋਏ ਆ। ਜਿਹੜੇ ਨੀਵੇਂ ਥਾਂ ਵਾਲੇ ਝੋਨੇ ਡੁੱਬੇ, ਜਿਹੜੇ ਜ਼ਿਆਦੇ ਉੱਚੇ ਆ ਉਹਨਾਂ ਦੇ ਵੀ ਬਿਲਕੁਲ ਉੱਪਰ ਦੀ ਪਾਣੀ ਵਗ ਰਿਹਾ ਬਰਾਬਰ ਤੇ।
ਤੇ ਘਰਾਂ ਦੇ ਕੀ ਹਾਲਾਤ ਹੈ, ਲੋਕਾਂ ਦੇ ਆਵਾਜਾਈ?
ਲੋਕਾਂ ਦੀ ਆਵਾਜਾਈ ਤਕਰੀਬਨ ਬੰਦ ਹੋ ਗਈ ਜੀ। ਉਹ ਥੱਲੇ ਵਾਲੀ ਸੜਕ ਆ, ਉਹ ਟੁੱਟ ਗਈ ਆ ਤੇ ਹੋਰ ਘਰਾਂ ਦੇ ਜਿਹੜੇ ਇੱਧਰ ਦਰਿਆ ਵਾਲੇ ਘਰ ਆ, ਉਹਨਾਂ ਦੇ ਘਰਾਂ ਦੇ ਦੁਆਲੇ ਦੁਆਲੇ ਸਾਰੇ ਪਾਣੀ ਫਿਰ ਰਿਹਾ।
ਠੀਕ, ਓਕੇ।
ਆ ਕੇ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ, ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ NRI ਵਸਦੇ ਨੇ, ਪੰਜਾਬੀ ਪ੍ਰੇਮੀ ਨੇ, ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬ ਦੀ ਮਿੱਟੀ ਦੇ ਨਾਲ ਜੁੜੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਹੈ। ਤਾਂ ਪਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਸਰ, ਬਹੁਤ ਸਾਰੀਆਂ 99% ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਪੰਜਾਬੀ, ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਕੋਈ ਬਣਾਓਗੇ ਤੁਸੀਂ?
ਇਹ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ ਪੰਜਾਬੀ ਪ੍ਰੇਮੀ ਨੇ, ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ। ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇਗਾ।
ਠੀਕ ਹੈ, thank you.